ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇੱਕ ਦਰਬਾਰ ਸਾਹਿਬ ਦੀ ਵੀਡੀਓ AI ਦੇ ਥਰੂ ਕਿਸੇ ਨੇ ਐਡਿਟ ਕੀਤੀ ਹੈ, ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਘੁੰਮ ਰਹੀ ਹੈ ਕਿ ਜਿਹਦੇ ਵਿੱਚ ਵਿਖਾਇਆ ਗਿਆ ਕਿ ਸ਼੍ਰੀ ਦਰਬਾਰ ਸਾਹਿਬ ਇਦਾਂ ਮਤਲਬ ਢੇਰੀ ਕਰਦਿਆਂ ਵਿਖਾਇਆ ਵਾ, ਢਹਿੰਦਿਆਂ ਵਿਖਾਇਆ ਵਾ। ਵੇਖੋ, ਪਹਿਲਾਂ ਤਾਂ ਇਹਨਾਂ ਲੋਕਾਂ ਨੇ ਕਰਤੂਤਾਂ ਇਹ ਵੀ ਕੀਤੀਆਂ ਵੀ ਦਰਬਾਰ ਸਾਹਿਬ ਨੂੰ ਮੇਲਾਂ ਭੇਜੀਆਂ ਵੀ ਦਰਬਾਰ ਸਾਹਿਬ ਤੇ ਅਸੀਂ ਬੰਬ ਦੇ ਨਾਲ ਇਦਾਂ ਹਮਲਾ ਕਰਾਂਗੇ। ਪਹਿਲਾਂ ਇਹਨਾਂ ਲੋਕਾਂ ਨੇ ਮੇਲਾਂ ਭੇਜੀਆਂ, ਨਹੀਂ ਇਹਨਾਂ ਦੀ ਗੱਲ ਬਣੀ। ਤੁਹਾਨੂੰ ਪਤਾ ਵੀ ਵਿਚਾਰਿਆਂ ਨੇ ਫਿਰ ਫੀਲਿੰਗ ਤੇ ਲੈਣੀ ਹੋਈ ਵੀ ਜੇ ਸਾਡੇ ਕੋਲ ਸਿੱਧਾ ਨਹੀਂ ਜਾ ਕੇ ਇੱਕ ਜੇ ਵੱਜਾ ਗਿਆ ਤਾਂ ਇਦਾਂ AI ਦੇ ਥਰੂ ਢਾਹ ਕੇ ਤੇ ਐਡਿਟ ਕਰਕੇ ਫੀਲਿੰਗਾਂ ਲੈ ਲਓ। ਪਰ ਮੈਂ ਇਹਨਾਂ ਵੀਰਾਂ ਨੂੰ ਦੁਬਾਰਾ ਬੇਨਤੀ ਕਰਦਾ, ਮੇਰੇ ਭਰਾਵੋ, ਬੜੇ ਇੱਥੇ ਚੜ੍ਹ ਕੇ ਤੁਹਾਡੇ ਵਰਗੇ ਆਏ ਆ, ਅਬਦਾਲੀ ਵਰਗੇ ਆ ਚੁੱਕੇ ਆ, ਬੜੇ ਹਮਲਾਵਰ ਇੱਥੇ ਆ ਚੁੱਕੇ ਆ, ਇੰਦਰਾ ਗਾਂਧੀ ਵਰਗਿਆਂ ਨੇ ਮੱਥਾ ਲਾ ਕੇ ਵੇਖ ਲਿਆ ਵਾ, ਨਹੀਂ ਗੱਲ ਬਣੀ। ਹੁਣ ਜੇ ਤੁਹਾਡੀ ਜੁਰਤ ਹੈਗੀ ਆ ਤੇ ਇੱਕ ਵਾਰੀ ਸਿੱਧਾ ਹਿੱਕ 'ਚ ਵੱਜਣ ਦੀ ਗੱਲ ਤੁਸੀਂ ਕਰੋ। ਆ AI ਦੇ ਥਰੂ ਜਿਹੜੀਆਂ ਤੁਸੀਂ ਐਡੀਟਿੰਗ ਕਰਦੇ ਜੇ, ਬੇਨਤੀ ਆ, ਇਹ ਇੱਦਾਂ ਕੱਖ ਨਹੀਂ ਹੋਣਾ। ਕਦੀ AI ਦੇ ਨਾਲ ਵੇਖੀਦਾ ਵਾ ਕੁਝ ਐਸੀਆਂ ਸਾਡੇ ਕੋਲ ਵੀਡੀਓ ਹੁੰਦੀਆਂ ਵਾਇਰਲ ਹੋ ਕੇ, ਕਦੀ AI ਦੇ ਨਾਲ ਵੇਖੀਦਾ ਵੀ ਕਦੀ ਗੁਰੂ ਨਾਨਕ ਸਾਹਿਬ ਦੀ ਫੋਟੋ ਲੈ ਕੇ, ਭਗਵਾਨ ਸ਼ਿਵ ਜੀ ਦੀ ਫੋਟੋ ਲੈ ਕੇ ਇੱਦਾਂ ਮੱਥਾ ਟਿਕਾਉਂਦਿਆਂ ਵਿਖਾ ਦਿੰਦੇ ਦੋਵੇਂ ਇੱਕ ਦੂਜੇ ਨੂੰ, ਕਦੀ ਹੱਥ ਮਿਲਾ ਰਹੇ ਆ, ਕਦੀ ਜੱਫੀ ਪਾ ਰਹੇ, ਗਲੇ ਲਾ ਰਹੇ ਆ। ਕਦੀ ਵੇਖੀਦਾ ਵੀ ਗੁਰੂ ਨਾਨਕ ਸਾਹਿਬ ਨੂੰ ਸ਼ਿਵ ਜੀ ਅੱਗੇ ਮੱਥਾ ਟਿਕਾ ਰਹੇ ਹੁੰਦੇ ਆ। ਤੇ ਮੇਰੀ ਬੇਨਤੀ ਆਪਣੇ ਖਾਸ ਕਰਕੇ ਜਥੇਬੰਦੀਆਂ ਨੂੰ ਵੀ ਇਹੋ ਜਿਹੇ ਲੋਕ ਜਿਹੜੇ AI ਦੇ ਥਰੂ ਐਡੀਟਿੰਗ ਕਰਦੇ ਆ, ਇਹਨਾਂ ਦੇ ਉੱਪਰ ਛੇਤੀ ਤੋਂ ਛੇਤੀ ਸਕੰਜਾ ਕੱਸਿਆ ਜਾਵੇ। ਜੇ ਅੱਜ ਆਪਾਂ ਸਕੰਜਾ ਨਾ ਕੱਸਿਆ, ਤੁਹਾਨੂੰ ਪਤਾ ਵਾ ਇਹੀ ਹਰਕਤ ਕੋਈ ਇੱਕ ਵਾਰੀ ਕਰੇਗਾ, ਦੋ ਵਾਰੀ ਕਰੇਗਾ, ਆਪਾਂ ਨਾ ਉਹਨੂੰ ਰੋਕ ਲਾਈ ਤੇ ਅਗਾੜੀ ਵਾਧਾ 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 ਉਹ ਬੜਾ ਕੁਝ ਕਰੇਗਾ। ਫਿਰ ਮੇਰੀ ਜਥੇਬੰਦੀਆਂ ਨੂੰ ਆਪਣਿਆਂ ਨੂੰ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਤੇ ਐਕਸ਼ਨ ਲਿਆ ਜਾਵੇ। ਵੇਖੋ, ਬੇਨਤੀ ਮੈਂ ਕਰਾਂ ਵੀ ਹੁਣੇ ਕੋਈ ਬਾਬਾ ਕਿਸੇ ਡੇਰੇ ਦੇ ਵਿੱਚ ਕੋਈ ਬਲਾਤਕਾਰ ਕਰ ਦੂਗਾ ਨਾ, ਕਿਸੇ ਨਾਨਕਸਰ ਦੇ ਡੇਰੇ ਦੇ ਵਿੱਚ ਚਰਨ ਘਾੜ ਵਾਲੇ ਨੇ ਕੀਤਾ ਸੀ, ਜੱਸੀ ਬਾਬੇ ਵਰਗੇ ਨੇ ਕੀਤਾ ਸੀ, ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡੀਆਂ ਜਥੇਬੰਦੀਆਂ 5 ਮਿੰਟ ਵੀ ਲਾਉਣਗੀਆਂ ਇਕੱਠੀਆਂ ਹੋਣ ਤੇ ਵੀ ਮਹਿਰੋਂ ਨੂੰ ਨੱਥ ਪਾਉਣੀ ਹੈ। ਪਰ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ, ਥੋੜ੍ਹਾ ਜਿਹਾ ਇੱਧਰ ਧਿਆਨ ਦੇਣ ਦੀ ਲੋੜ ਆ ਕਿ ਜਿੱਥੇ ਸ਼ਰੇਆਮ ਤੇ ਹਿੱਕ ਦੇ ਵਿੱਚ ਵੱਜਣ ਜੋਗੇ ਇਹ ਲੋਕ ਹੈ ਨਹੀਂਗੇ ਖਾਲਸਾ ਪੰਥ ਦੇ, ਤੇ ਪਰ AI ਦੇ ਥਰੂ ਜਿਹੜੀਆਂ ਇੱਦਾਂ ਦੀਆਂ ਵੀਡੀਓ ਬਣਾ ਕੇ ਫੀਲਿੰਗਾਂ ਲੈਂਦੇ ਆ ਵੀ ਅਸੀਂ ਦਰਬਾਰ ਸਾਹਿਬ ਢਾਹ ਦਿਆਂਗੇ ਇੱਦਾਂ। ਬੇਨਤੀ ਆ, ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ ਦੀ ਲੋੜ ਆ। ਬਾਕੀ ਮੇਰੀ ਦੂਜੀ ਬੇਨਤੀ ਸਾਡੇ ਹੋਰ ਜਥੇਬੰਦੀਆਂ ਨੂੰ ਵੀ ਆ। ਸਾਡੇ ਵਿੱਚ ਬਹੁਤ ਸਾਰੇ ਐਸੇ ਬਹਿਰੂਪੀਏ ਸਿੱਖਾਂ ਦੇ ਵਿੱਚ ਫਿੱਟ ਕੀਤੇ ਏਜੰਸੀਆਂ ਨੇ ਅੱਜ, ਖਾਸ ਕਰਕੇ ਮੈਂ ਜੇ ਨਾਂ ਲੈ ਦੇਵਾਂ, ਹਰਜੀਤ ਕੁਮਾਰ ਰਸੂਲਪੁਰ। ਸਿੰਘ ਮੈਂ ਕਿਉਂ ਨਹੀਂ ਲਾਇਆ? ਕਿਉਂਕਿ ਉਹਦੇ ਕੰਮ ਸਿੰਘਾਂ ਵਾਲੇ, ਸਿੱਖਾਂ ਵਾਲੇ ਹੈ ਹੀ ਨਹੀਂ। ਹਰਜੀਤ ਰਸੂਲਪੁਰ ਬੰਦੇ ਦਾ ਨਾਮ ਆ। ਮਾਫ ਕਰਨਾ, ਮੈਂ ਨਹੀਂ ਇਹ ਸਾਧ ਸੰਗਤ ਜੀ ਕਦੀ ਉਸ ਬੰਦੇ ਨੂੰ ਵੇਖਿਆ ਵੀ ਉਹ ਬੰਦਾ ਕਦੀ ਦਰਬਾਰ ਸਾਹਿਬ ਆਇਆ ਹੋਵੇ। ਮੈਂ ਕਦੀ ਉਹਦੇ ਆਈਡੀ ਤੇ ਫੋਟੋ ਨਹੀਂ ਵੇਖੀ, ਮੈਂ ਕਦੀ ਉਹਦੀ ਆਈਡੀ ਤੇ ਕੋਈ ਫੋਟੋ ਨਹੀਂ ਵੇਖੀ ਐਸੀ ਵੀ ਜਿੱਥੇ ਉਹ ਫਤਿਹਗੜ੍ਹ ਸਾਹਿਬ ਗਿਆ ਹੋਵੇ। ਕਦੀ ਨਹੀਂ ਮੈਂ ਫੋਟੋ ਵੇਖੀ ਵੀ ਕਦੀ ਉਹ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਪਟਨਾ ਸਾਹਿਬ ਗਿਆ ਹੋਵੇ। ਮੈਂ ਕਦੀ ਨਹੀਂ ਉਹਨੂੰ ਵੇਖਿਆ। ਕਦੀ ਚਮਕੌਰ ਸਾਹਿਬ ਨਹੀਂ ਗਿਆ ਵੇਖਿਆ, ਕਦੀ ਗੋਇੰਦਵਾਲ ਸਾਹਿਬ ਨਹੀਂ ਗਿਆ ਵੇਖਿਆ। ਕਿੱਥੇ ਹੁੰਦਾ ਵਾ? ਕਿੰਨਾਂ ਨਾਲ ਫੋਟੋਆਂ ਆਉਂਦੀਆਂ ਉਹਦੀਆਂ? ਕਦੀ ਤੇ ਰਾਧਾ ਸੁਆਮੀ ਬਿਆਸ ਵਾਲੇ ਨਾਲ, ਬਿਆਸ ਵਾਲਾ ਬਾਬਾ ਵੀ ਸਰਕਾਰੀ, ਕਦੀ ਬਗੇਸ਼ਵਰ ਵਾਲੇ ਨਾਲ, ਕਦੀ ਪ੍ਰੇਮਾਨੰਦ ਨਾਲ, ਤੇ ਕਦੀ ਕਿਸੇ ਮੰਦਰ ਦੇ ਵਿੱਚ ਗਿਆ ਵਾ, ਰਾਮ ਮੰਦਰ ਬਣੇ ਤੇ ਗਿਆ ਤੇ ਵੇਖਿਆ ਵਾ ਮੰਦਰਾਂ ਦੇ ਵਿੱਚ ਗੰਗਾ 'ਚ ਉਤਰ ਕੇ ਆਇਆ, ਜਲ ਦੇ ਰਿਹਾ ਵਾ। ਇਹ ਕੰਮ ਸਿੱਖਾਂ ਵਾਲੇ ਆ? ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਫਰਕ ਪੈਂਦਾ ਉਸ ਚੀਜ਼ ਨਾਲ ਵੀ ਉਹ ਜਿੱਥੇ ਮਰਜ਼ੀ ਖੇਹ ਖਾਵੇ, ਜਿਹੜੇ ਮਰਜ਼ੀ ਢੱਠੇ ਖੂਹ ਦੇ ਵਿੱਚ ਜਾਵੇ, ਅਸੀਂ ਕੀ ਲੈਣਾ ਭਾਈ, ਅਸੀਂ ਕੀ ਲੈਣਾ? ਪਰ ਸਾਨੂੰ ਦੁੱਖ ਉਦੋਂ ਲੱਗਦਾ ਵਾ ਵੀ ਜਦੋਂ ਕੋਈ ਬੰਦਾ ਨਿਹੰਗ ਸਿੰਘਾਂ ਵਾਲਾ ਬਾਣਾ ਪਾ ਕੇ, ਗੁਰੂ ਦਾ ਬਖਸ਼ਿਆ ਹੋਇਆ ਦਮਾਲਾ, ਦਸਤਾਰ ਗੁਰੂ ਦੀ ਸਜਾ ਕੇ, ਤੇ ਜਦੋਂ ਬੰਦਾ ਕਬਰਾਂ ਮੜੀਆਂ ਮੱਠੀਆਂ ਦੇ ਨੱਕ ਰਗੜਦਾ ਵਾ, ਮੂਰਤੀਆਂ ਅਗਾੜੀ ਨੱਕ ਰਗੜਦਾ ਵਾ, ਜਿਹਦੇ ਬਾਰੇ ਮਹਾਰਾਜ ਨੇ ਬਾਣੀ 'ਚ ਕਿਹਾ, ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਜਦੋਂ ਉਹ ਬੰਦਾ ਬੁੱਤ ਪ੍ਰਸਤੀ ਕਰਦਾ ਵਾ, ਬੁੱਤ ਮੱਥੇ ਟੇਕਦਾ, ਨੱਕ ਰਗੜਦਾ ਵਾ, ਉਦੋਂ ਸਾਨੂੰ ਦੁੱਖ ਲੱਗਦਾ ਵਾ। ਤੇ ਦੁੱਖ ਹਰਜੀਤ ਰਸੂਲਪੁਰ ਦਾ ਨਹੀਂ ਲੱਗਦਾ, ਦੁੱਖ ਉਹਦੇ ਦਮਾਲੇ ਦਾ ਲੱਗਦਾ ਵਾ ਵੀ ਇਹ ਦਮਾਲਾ ਗੁਰੂ ਦਾ ਵਾ ਤੇ ਦਮਾਲਾ ਗੁਰੂ ਦਾ ਗੁਰੂ ਨੂੰ ਮੋੜ ਦੇਵੇ। ਸਾਡੇ ਵੱਲੋਂ ਢੱਠੇ ਖੂਹ 'ਚ ਜਾ ਕੇ ਮਰੇ, ਅਸੀਂ ਕੀ ਲੈਣਾ? ਵੇਖਿਆ ਰਾਮ ਮੰਦਰ ਬਣਿਆ ਅਯੋਧਿਆ ਦੇ ਵਿੱਚ, ਗੱਲ ਮੇਰੀ ਧਿਆਨ ਨਾਲ ਸੁਣਿਓ। ਅਯੋਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਮੰਦਰ ਬਣਿਆ, ਹਿੰਦੂ ਵੀਰਾਂ ਨੂੰ ਮੁਬਾਰਕ, ਮੰਦਰ ਬਣਿਆ ਉਹਨਾਂ ਦਾ। ਉਹ ਹਰਜੀਤ ਰਸੂਲਪੁਰ ਉੱਥੇ ਲੰਗਰ ਲੈ ਕੇ ਪਹੁੰਚਿਆ। ਕਦੀ ਸ਼ਹੀਦੀ ਦਿਹਾੜੇ ਚੱਲ ਰਹੇ ਹੋਣ, ਪੋਹ ਦੇ ਮਹੀਨੇ ਦੇ ਵਿੱਚ ਸਾਰੇ ਸ਼ਹੀਦੀ ਦਿਹਾੜੇ ਆਉਂਦੇ ਨਾ, ਸਾਹਿਬਜ਼ਾਦਿਆਂ ਦੇ ਵੀ, ਗੁਰੂ ਸਾਹਿਬ ਦੇ ਵੀ, ਗੁਰੂ ਤੇਗ ਬਹਾਦਰ ਸਾਹਿਬ ਦੇ ਵੀ, ਪਰਿਵਾਰ ਵਿਛੋੜੇ ਦੇ। ਮੈਂ ਨਹੀਂ ਕਦੀ ਵੇਖਿਆ ਵੀ ਉਸ ਬੰਦੇ ਨੇ ਕਦੀ ਲੰਗਰ ਸੀਸਗੰਜ ਸਾਹਿਬ ਦਿੱਲੀ ਲਾਇਆ ਹੋਵੇ, ਕਦੀ ਨਹੀਂ ਵੇਖਿਆ। ਮਾਫ ਕਰਨਾ, ਮੈਂ ਨਹੀਂ ਜੇ ਕਦੀ ਵੇਖਿਆ ਵੀ ਉਸ ਬੰਦੇ ਨੇ ਕਦੀ ਫਤਿਹਗੜ੍ਹ ਸਾਹਿਬ ਦੁੱਧ ਦੇ ਲੰਗਰ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਲਾਏ ਹੋਣ, ਅਸੀਂ ਨਹੀਂ ਵੇਖਿਆ ਕਦੀ ਉਹ ਬੰਦਾ ਕਿਸੇ ਗੁਰਧਾਮ ਤੇ ਗੁਰੂ ਗ੍ਰੰਥ ਸਾਹਿਬ ਨਤਮਸਤਕ ਹੁੰਦਾ ਹੀ ਨਹੀਂ ਵੇਖਿਆ। RSS ਦੇ ਹੋਰ ਵੀ ਮੈਂ ਮੰਨਦਾ ਵਾਂ, ਵੇਖੋ ਕਈ ਬੰਦੇ RSS ਦੇ ਜਿਹੜੇ ਸਾਡੇ ਵਿੱਚ ਫਿੱਟ ਕੀਤੇ ਏਜੰਸੀਆਂ ਨੇ, ਬਹੁਤਾਤ ਸਾਡੇ ਪ੍ਰਚਾਰਕ ਵੀ ਐਸੇ ਹੈਗੇ ਆ ਜਿਹੜੇ ਏਜੰਸੀਆਂ ਦੀ ਬੋਲੀ ਬੋਲਦੇ ਆ। ਤੁਹਾਨੂੰ ਪਤਾ ਵਾ ਕਿਹੜੇ ਕਿਹੜੇ ਪ੍ਰਚਾਰਕ ਆ ਜਿਹੜੇ ਖਾਸ ਕਰ ਸਾਡੀਆਂ ਵੀਡੀਓ ਵੇਂਹਦੇ ਆ, ਉਹਨਾਂ ਨੂੰ ਪਤਾ ਵਾ। ਮੈਂ ਸ਼ਰੇਆਮ ਬੋਲਦਾ ਵਾਂ, ਮੈਂ ਨਹੀਂ ਕਿਸੇ ਤੋਂ ਡਰਦਾ ਹੁੰਦਾ, ਸੋ ਡਰੇ ਜੇ ਪਾਪ ਕਮਾਵਦਾ। ਆਪਾਂ ਸ਼ਰੇਆਮ ਬੋਲੀਦਾ ਵਾ ਵੀ ਕਿਹੜੇ ਪ੍ਰਚਾਰਕ ਏਜੰਸੀਆਂ ਦੇ ਆ, ਨਾਲ ਕੇ ਬੋਲੀਦਾ ਵਾ। ਹੈਗੇ ਉਹ ਵੀ ਏਜੰਸੀਆਂ ਦੇ ਆ, ਪਰ ਐਦਾਂ ਵੀ ਉਹ ਇਹਦੀ ਤਰ੍ਹਾਂ ਹਰਜੀਤ ਰਸੂਲਪੁਰ ਦੀ ਤਰ੍ਹਾਂ ਅਲਫ ਨੰਗੇ ਨਹੀਂ ਹੋਏ।
ਹਰਜੀਤ ਰਸੂਲਪੁਰ ਅਲਫ ਨੰਗਾ ਹੋਇਆ ਪਿਆ ਵੀ ਮੈਂ ਏਜੰਸੀਆਂ ਦਾ ਵਾਂ। ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਵੇਖੋ ਵੀ ਇਹੋ ਜਿਹੇ ਬੰਦਿਆਂ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਵਾ, ਕਿਉਂਕਿ ਪਤਾ ਵਾ ਇਹੋ ਜਿਹੀਆਂ ਹਰਕਤਾਂ ਜੇਕਰ ਮੈਂ ਪੈਂਟ ਸ਼ਰਟ ਪਾ ਕੇ, ਕੋਈ ਹੋਰ ਕੱਪੜੇ ਪਾ ਕੇ ਨੋਰਮਲ ਕੀਤੀਆਂ, ਪਤਾ ਇਹਨਾਂ ਨੂੰ ਵੀ ਇੱਦਾਂ ਗੁਰੂ ਦਾ ਬਾਣਾ ਬਦਨਾਮ ਨਹੀਂ ਹੋਣਾ। ਇਹਨੂੰ ਪਤਾ ਵੀ ਜੇ ਮੈਂ ਇਹ ਹਰਕਤਾਂ ਕੀਤੀਆਂ ਬਾਣਾ ਪਾ ਕੇ, ਗੁਰੂ ਦਾ ਬਖਸ਼ਿਆ ਹੋਇਆ ਦਮਾਲਾ ਸਿਰ 'ਤੇ ਸਜਾ ਕੇ, ਇਹਨੂੰ ਪਤਾ ਵਾ ਇੱਦਾਂ ਸਿੱਖੀ ਬਦਨਾਮ ਹੋਣੀ ਹੈ। ਬਾਕੀ ਮੇਰੀ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਐਵੇਂ ਬਲਾਤਕਾਰੀਆਂ ਦੇ ਹੱਕ 'ਚ ਆਪਾਂ ਇਕੱਠੇ ਹੋਣ ਵਾਸਤੇ ਨਹੀਂ ਗੇ, ਆਪਾਂ ਕਿਸੇ ਪੰਥ ਦੇ ਮਸਲੇ ਦੇ ਵਿੱਚ ਵੀ ਇਕੱਠੇ ਹੋਣ ਵਾਸਤੇ ਉਪਰਾਲਾ ਕਰੀਏ। ਬਾਕੀ ਮੇਰੀ ਫਿਰ ਬੇਨਤੀ ਹੈ ਵੀ ਜਿਹੜੇ ਵੇਖੋ ਇੱਦਾਂ ਦੀਆਂ ਵੰਨ ਸੁਵੰਨੀਆਂ ਵੀਡੀਓਸ AI ਦੇ ਥਰੂ ਐਡੀਟਿੰਗ ਕਰਕੇ ਸ਼੍ਰੀ ਦਰਬਾਰ ਸਾਹਿਬ ਢਾਉਣ ਦੀ ਵੀਡੀਓ ਆਈ ਜਾਂ ਹੋਰ ਗੁਰੂ ਸਾਹਿਬਾਨਾਂ ਦੀ ਕਈ ਐਸੀਆਂ ਆਉਂਦੀਆਂ ਵਾ, ਇਹਨਾਂ ਚੀਜ਼ਾਂ ਦਾ ਐਕਸ਼ਨ ਲੈਣਾ ਚਾਹੀਦਾ ਵਾ। ਅੱਜ ਐਕਸ਼ਨ ਨਾ ਲਿਆ, ਚੁੱਪ ਕੀਤੇ ਬੈਠੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਫ ਕਰਨਾ ਬਹੁਤ ਦਿੱਕਤ ਦੇਣਗੀਆਂ ਸਾਨੂੰ ਇਹ। ਉਹ ਤਾਂ ਸ਼ਰੇਆਮ ਕਹਿੰਦੇ ਆ, ਮੋਹਨ ਭਾਗਵਤ ਵਰਗੇ ਸ਼ਰੇਆਮ ਕਹਿੰਦੇ ਆ, ਉਹ ਆਂਹਦੇ ਵੀ ਕਰਨ ਇਹ ਸਨਾਤਨ ਦਾ ਪ੍ਰਚਾਰ ਹੀ ਡਏ ਆ। ਮੋਹਨ ਭਾਗਵਤ ਦੀ ਮੈਂ ਸਪੀਚ ਸੁਣੀ ਇੱਕ, ਉਹ ਆਂਹਦਾ ਸਿੱਖ ਵੀ ਸਨਾਤਨ ਦਾ ਪ੍ਰਚਾਰ ਹੀ ਕਰਨ ਡਏ, ਇਹਨਾਂ ਦੇ ਥੋੜ੍ਹੀ ਜਿਹੀ ਵੱਖਰੇ ਤਰੀਕੇ ਨਾਲ ਕਰਦੇ ਆ, ਇਹ ਥੋੜ੍ਹਾ ਨਵੇਂ ਤਰੀਕੇ ਨਾਲ ਕਰਦੇ ਆ। ਵੇਖੋ ਉਹਨੇ ਗੱਲ ਕਿੱਡੇ ਸੋਹਣੇ ਤਰੀਕੇ ਨਾਲ ਕੀਤੀ, ਕਿੱਡੇ ਸੋਹਣੇ ਤਰੀਕੇ ਨਾਲ ਸਾਨੂੰ ਹਿੰਦੂ ਬਣਾ ਕੇ ਵਿਖਾਤਾ ਉਹਨੇ। ਆਂਹਦਾ ਕਰਨ ਤੇ ਸਿੱਖੀ, ਆਂਹਦਾ ਕਰਨ ਤੇ ਸਨਾਤਨ ਦਾ ਪ੍ਰਚਾਰ ਹੀ ਡਏ, ਥੋੜ੍ਹੇ ਵੱਖਰੇ ਤਰੀਕੇ ਨਾਲ ਡਏ ਆ। ਤੇ ਉਹਨੂੰ ਮੈਂ ਬਾਣੀ ਦੇ ਵਿੱਚੋਂ ਜਵਾਬ ਦੇ ਦੇਵਾਂ ਮੋਹਨ ਭਾਗਵਤ ਨੂੰ ਕਿ ਭਾਈ ਸਾਹਿਬ, ਬਾਣੀ ਕਹਿੰਦੀ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਆ ਜਿਹੜੇ ਅਸੀਂ ਗਾਇਤਰੀ ਪੜ੍ਹੀਏ, ਅਸੀਂ ਮੁਸਲਮਾਨ ਨਹੀਂ ਜਿਹੜੇ ਕਲਮਾ ਪੜ੍ਹੀਏ। ਗੁਰੂ ਕੇ ਸਿੱਖ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਇਹੋ ਜਿਹੀਆਂ ਚੀਜ਼ਾਂ ਤੇ ਸਾਨੂੰ ਐਕਸ਼ਨ ਲੈਣ ਦੀ ਲੋੜ ਆ। ਜਥੇਬੰਦੀਆਂ ਸਾਡੀਆਂ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਜਿਹੜੇ ਹਰਜੀਤ ਰਸੂਲਪੁਰ ਵਰਗੇ ਜਾਂ ਹੋਰ ਵੀ ਕਈ ਏਜੰਸੀਆਂ ਦੇ ਬਹਿਰੂਪੀਏ ਜਿਹੜੇ ਫਿੱਟ ਹੋਏ ਸਾਡੇ ਵਿੱਚ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ। ਜੇ ਨਾ ਧਿਆਨ ਦਿੱਤਾ ਤੇ ਅੰਦਰ ਹੀ ਅੰਦਰ ਕਿਤੇ ਸਿੱਖੀ ਨੂੰ ਖੋਖਲਾ ਕਰਨਗੇ। ਵਿਸ਼ਾ ਆਪਣਾ ਹਰਜੀਤ ਰਸੂਲਪੁਰ ਨਹੀਂ ਸੀ, ਵਿਸ਼ਾ ਆਪਣਾ ਉਹੀਓ ਸੀ ਵੀ ਜਿਹੜਾ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਉਹਨੂੰ ਢਹਿੰਦਾ ਵਿਖਾਇਆ ਗਿਆ ਵਾ। ਪਰ ਜਿੱਥੇ ਆਪਾਂ ਗੱਲ ਕੀਤੀ ਵੀ ਸਿੱਖੀ ਦਾ ਵਿਰੋਧ ਸ਼ੁਰੂ ਤੋਂ ਹੁੰਦਾ ਆ, ਆਹ ਜਿਹੜਾ ਜਿਹਨੇ ਹੁਣ AI ਨਾਲ ਵੀਡੀਓ ਬਣਾ ਕੇ ਪਾਈ, ਕੀ ਇਹ ਸਿੱਖੀ ਦਾ ਵਿਰੋਧੀ ਨਾ ਹੋਊਗਾ? ਮੰਦਰ ਦੀ ਵੀਡੀਓ ਕਿਉਂ ਨਾ ਬਣਾ ਕੇ ਪਾਤੀ ਇਹਨੇ? ਸਵਾਲ ਕਰਦਾ ਮੈਂ, ਮਾਫ ਕਰਨਾ, ਮੈਂ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ ਵੀ ਮੰਦਰ ਨੂੰ ਧਮਕੀ ਦੇਵੇ ਨਾ, ਇਸ ਚੀਜ਼ ਨੂੰ ਮੈਂ ਪ੍ਰਮੋਟ ਨਹੀਂ ਕਰਦਾ ਵੀ ਮੰਦਰ ਦੀ ਵੀਡੀਓ ਬਣਾ ਕੇ ਇੱਦਾਂ ਕੋਈ ਪਾਵੇ, ਨਹੀਂ। ਮੰਦਰ ਦਾ ਵੀ ਆਪਣੀ ਜਗ੍ਹਾ ਬਹੁਤ ਸਤਿਕਾਰ ਆ, ਅਸੀਂ ਰਿਸਪੈਕਟ ਕਰਦੇ ਹਾਂ। ਪਰ ਸਵਾਲ ਇਹ ਵੀ ਇਕੱਲਾ ਗੁਰੂ ਘਰਾਂ ਨੂੰ ਟਾਰਗੇਟ ਕੀਤਾ ਜਾਂਦਾ ਵਾ।
ਸਵਾਲ ਆ ਮੇਰਾ, ਇਕੱਲੇ ਗੁਰੂ ਘਰਾਂ ਨੂੰ ਹੀ ਟਾਰਗੇਟ ਕਿਉਂ? ਇਹ ਸਿੱਖ ਵਿਰੋਧੀ ਜਿਹੜੇ ਆ, ਇਹ ਹੁਣ ਤੋਂ ਨਹੀਂ ਆ, ਇਹ ਬੜੇ ਚਿਰ ਤੋਂ ਹੀ ਆ। ਗੁਰੂ ਨਾਨਕ ਸਾਹਿਬ ਤੋਂ ਬਾਹਮਣਾਂ ਨੇ ਵਿਰੋਧ ਕੀਤਾ। ਗਾਂਹ ਆਪਾਂ ਇਤਿਹਾਸ ਵਾਚਦੇ ਹਾਂ, ਇਤਿਹਾਸ ਆਪਾਂ ਪੜ੍ਹਦੇ ਹਾਂ। ਅਗਾੜੀ ਜਾ ਕੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੀ ਸ਼ਿਕਾਇਤ ਹੋਈ, ਭਾਈ ਜੇਠੇ ਨੇ ਲਾਹੌਰ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਲੈ ਕੇ ਜਾ ਕੇ ਵਿਆਖਿਆ ਕਰਕੇ ਸੁਣਾਈ। ਅਕਬਰ ਵਰਗੇ ਬਾਦਸ਼ਾਹ ਨੇ ਇਹ ਗੱਲ ਕਹੀ ਵੀ ਇਸ ਬੀੜ ਨੂੰ ਕਿਸੇ ਰਾਜੇ ਦੇ ਕੋਲ ਲਿਆਉਣ ਦੀ ਲੋੜ ਨਹੀਂ ਆ, ਈਵਨ ਬੜੇ ਬੜੇ ਰਾਜੇ ਆਪ ਚੱਲ ਕੇ ਇਸ ਬੀੜ ਦੇ ਕੋਲ ਜਾਣਗੇ। ਏਡੀ ਮਹਾਨ ਤੇ ਪਾਕ ਪਵਿੱਤਰ ਤੇ ਪਾਵਨ ਬਾਣੀ ਹੈ, ਤੇ ਬਾਣੀ ਦੇ ਵਿਰੋਧ ਸ਼ੁਰੂ ਤੋਂ ਹੁੰਦੇ ਆ ਇਹ। ਜੇ ਵਿਰੋਧ ਨਾ ਹੁੰਦਾ ਹੋਵੇ ਸਿੱਖੀ ਦਾ, ਤੇ ਕੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਹੋਣ ਦੀ ਲੋੜ ਪੈਂਦੀ? ਕੀ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਹੋਣ ਦੀ ਲੋੜ ਪੈਂਦੀ? ਕੀ ਗੁਰੂ ਗੋਬਿੰਦ ਸਿੰਘ ਨੂੰ ਮਹਾਰਾਜ ਨੂੰ ਸਰਬੰਸ ਵਾਰਨ ਦੀ ਲੋੜ ਪੈਂਦੀ? ਵਿਰੋਧ ਸਿੱਖੀ ਦਾ ਸ਼ੁਰੂ ਤੋਂ ਹੁੰਦਾ ਆਇਆ ਵਾ, ਤੇ ਪਰ ਖਾਲਸਾ ਸਮੇਂ-ਸਮੇਂ ਤੇ ਐਕਸ਼ਨ ਲੈਂਦਾ ਆਇਆ ਵਾ। ਹੁਣ ਵੀ ਬੇਨਤੀ ਆ, ਆਪਾਂ ਐਕਸ਼ਨ ਲਈਏ। ਤੇ ਜਦੋਂ ਵੀ ਦੁਸ਼ਮਣ ਨੇ, ਹਮਲਾਵਰ ਨੇ ਸਿੱਖੀ ਦਾ ਨੁਕਸਾਨ ਕੀਤਾ ਵਾ, ਖਾਸ ਕਰਕੇ ਆਪਣੇ ਬੰਦੇ ਸਾਡੇ ਵਿੱਚ ਵਾੜ ਕੇ ਘੁਸਪੈਠ ਕਰਾ ਕੇ ਉਹਨਾਂ ਦਾ ਬਾਣਾ ਇਦਾਂ ਲੱਗੂ ਜਿੱਦਾਂ ਸਾਰੀ ਸਿੱਖੀ ਸਾਂਭੀ ਗਈ ਫਿਰਦੇ ਆ, ਬਾਕੀ ਤਾਂ ਸਾਰੇ ਐਵੇਂ ਤੁਰੇ ਫਿਰਦੇ, ਸਾਰੀ ਸਿੱਖੀ ਆਈ ਇਹਨਾਂ ਕੋਲ ਆ। ਪਰ ਅੰਦਰ ਹੀ ਅੰਦਰ ਉਹ ਸਿੱਖੀ ਨੂੰ ਉਹ ਲੋਕ ਖੋਖਲਾ ਕਰ ਰਹੇ ਹੁੰਦੇ ਆ। ਜਿਵੇਂ ਨਾਂ ਲੈ ਤਾ ਹਰਜੀਤ ਰਸੂਲਪੁਰ, ਬਹੁਤਾਤ ਸਾਡੇ ਪ੍ਰਚਾਰਕ ਵੀ ਹੈਗੇ ਆ, ਉਹ ਵੀ ਸਿੱਖੀ ਨੂੰ ਖੋਖਲਾ ਕਰ ਰਹੇ ਆ। ਪਛਾਣਨ ਦੀ ਲੋੜ ਆ ਕਿਹੜੇ ਉਹ ਲੋਕ ਆ ਜਿਹੜੇ ਇਹਨਾਂ ਚੀਜ਼ਾਂ ਦਾ ਐਕਸ਼ਨ ਨਹੀਂ ਲੈਂਦੇ, ਕਿਹੜੇ ਲੋਕ ਆ ਜਿਹੜੇ ਸਿੱਖੀ ਨੂੰ ਖੋਖਲਾ ਕਰਨ ਤੇ ਲੱਗੇ ਆ। ਆਸ ਕਰਦੇ ਆ ਕਿ ਗੱਲਾਂ ਮੈਂ ਜਿੰਨੀਆਂ ਵੀ ਕੀਤੀਆਂ ਵਾ ਤੁਹਾਨੂੰ ਸਮਝ ਆ ਗਈ ਹੋਏਗੀ। ਫਤਿਹ ਆਪਾਂ ਸਾਂਝ ਪਾਈਏ ਫਤਿਹ ਦੀ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।